ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। Welcome to our new vlog. ਸਵਾਗਤ ਹੈ ਤੁਹਾਡਾ ਸਾਡਾ ਅੱਜ ਦੇ ਵਲੌਗ ਦੇ ਵਿੱਚ। ਸਾਡੀ ਹੋ ਗਈ ਹੈ ਜੀ ਜਾਣ ਦੀ ਤਿਆਰੀ। ਇੱਧਰ ਕੰਘੇ ਵੱਜ ਰਹੇ ਨੇ ਵਾਲਾਂ ਦੇ ਉੱਤੇ, ਓ ਮਾਈ ਗॉड। ਤੇ ਟੌਪ ਦੱਸ ਦਿਓ ਕਿੱਦਾਂ ਦਾ ਲੱਗਿਆ। ਇਹ ਟੌਪ ਜਿਹੜਾ ਹੈਗਾ ਅਸੀਂ ਆਪ ਬਣਾਇਆਗਾ। ਕਿਸੇ ਨੇ ਵੀ ਇਦਾਂ ਦਾ ਟੌਪ ਬਣਾਉਣਾ ਹੋਇਆ ਕਾਟਨ ਦੇ ਫੈਬਰਿਕ ਤੇ, ਤਾਂ ਤੁਸੀਂ ਬਣਾ ਸਕਦੇ ਹੋ ਜੀ ਸਾਡੇ Sivia boutique ਬਾਈ ਮਨਪ੍ਰੀਤ ਕੌਰ ਸਿਵੀਆ ਜੀ ਤੋਂ। ਤੇ ਬਾਕੀ ਜੇ ਤੁਸੀਂ ਬੱਚਿਆਂ ਦੇ ਕੁੜਤੇ ਪਜਾਮੇ ਬਣਾਉਣਾ ਚਾਹੁੰਦੇ ਹੋ, ਛੋਟੇ ਬੱਚਿਆਂ ਦੇ, ਉਹ ਵੀ ਸਾਡੇ ਤੋਂ ਤੁਸੀਂ ਬਣਾ ਸਕਦੇ ਹੋ। ਛੋਟੇ ਬੱਚਿਆਂ ਦੇ ਸੂਟ ਤਾਂ ਅਸੀਂ ਬਣਾਉਣੇ ਹੀ ਆ ਛੋਟੇ ਛੋਟੇ ਬੱਚਿਆਂ ਦੇ, ਠੀਕ ਹੈ। ਜਿਵੇਂ ਮੁੰਡਿਆਂ ਦੇ ਕੁੜਤੇ ਪਜਾਮੇ, ਜਿੱਦਾਂ ਜੁਝਾਰ ਦੇ ਕੁੜਤੇ ਪਜਾਮੇ ਆਪਾਂ ਬਣਾਇਆ ਆ, ਨਵਾਂ ਕੁੜਤਾ ਪਜਾਮਾ ਬਣਾਇਆਗਾ ਆਪਾਂ ਜੁਝਾਰ ਸਿੰਘ ਦਾ, ਤਾਂ ਜੇ ਇਦਾਂ ਦੇ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਣਵਾ ਸਕਦੇ ਹੋ ਜੀ, ਠੀਕ ਹੈ ਜੀ, ਹੈ ਨਾ ਜੁਝਾਰ? ਚਲੋ ਬਈ ਵੀਰਪਾਲ ਕੌਰ, ਸਮਾਨ ਕਰ ਲਈਏ ਇਕੱਠਾ ਤੇ ਜਾਈਏ। ਆ ਦੇਖੋ, ਤੁਸੀਂ ਪਹਿਲਾਂ ਵੀ ਐਂ ਡਿੱਗੇ ਸੀਗੇ ਜੁਝਾਰ, ਆਏ ਨਹੀਂ ਪੁੱਤੇ। ਚੱਲ ਦੇਖਿਓ ਰਿੱਕੀ, ਮੈਂ ਕਿਹਾ ਜੇ ਕਿਸੇ ਨੇ ਬੱਚਿਆਂ ਦੇ ਕੁੜਤੇ ਪਜਾਮੇ ਬਣਵਾਉਣੇ ਨੇ ਤਾਂ ਸਾਡੇ ਤੋਂ ਬਣਵਾ ਸਕਦੇ ਹੋ।
ਉਹਨਾਂ ਦੇ ਸੁੱਟਾਂ ਦੇ ਆਰਡਰ ਤਾਂ ਪੂਰੇ ਕਰ ਲਓ।
ਠੀਕ ਹੈ ਜੀ। ਲਓ ਬਈ, ਲਓ ਬਈ ਗਾਇਸ, ਤੇ ਸੈਕੰਡ ਡੇ ਆ ਗਿਆ ਆਪਣਾ, ਠੀਕ ਆ। ਆਪਾਂ ਪਹੁੰਚ ਗਏ ਬੁਟੀਕ ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਜਿਹੜੇ ਸ਼ੇਅਰ ਕਰਨੇ ਸੀਗੇ ਪ੍ਰਿੰਟਡ ਸੂਟ, ਮੈਂ ਤੁਹਾਨੂੰ ਕਿਹਾ ਸੀ ਵੀ ਤੁਹਾਡੇ ਵਾਸਤੇ ਬਹੁਤ ਸੋਹਣੇ ਪ੍ਰਿੰਟ ਲੈ ਕੇ ਆਈ ਆ ਮੈਂ, ਠੀਕ ਆ। Pure Cotton ਦੇ ਸੂਟ ਆ, ਡਿਫਰੈਂਟ ਪ੍ਰਿੰਟ ਆ। ਕਿਸੇ ਨੇ ਵੀ ਬਾਏ ਕਰਨਾ ਹੋਇਆ, ਚਾਹੇ ਅਨਸਟਿਚ ਕਰ ਲਿਓ, ਕੋਈ ਡਿਜ਼ਾਈਨਿੰਗ ਕਰਵਾਉਣੀ ਹੋਈ ਉਹ ਕਰਵਾ ਲਿਓ। ਤੁਹਾਨੂੰ ਡਿਜ਼ਾਈਨਿੰਗ ਦਾ ਵੀ ਦੱਸੂਗੀ ਮੈਂ ਨਾਲ, ਠੀਕ ਹੈ। ਜੁੜੇ ਰਹੋ ਐਂਡ ਤੱਕ ਮੇਰੇ ਬਲੌਗ ਦੇ ਨਾਲ। ਮੈਂ ਵਨ ਬਾਏ ਵਨ ਜਿਹੜਾ ਪ੍ਰਿੰਟ ਹੈਗਾ, ਠੀਕ ਆ, ਉਹ ਕੱਢ ਕੇ ਤੁਹਾਨੂੰ ਦਿਖਾਉਣੀ। ਓਕੇ ਜੀ। ਲਿਆਓ ਵੀਰਪਾਲ ਕੌਰ ਜੀ, ਪ੍ਰਿੰਟ ਦੱਸੋ ਮੇਰੇ ਕਿੱਥੇ ਨੇ ਸਾਰੇ ਪਏ। ਕੱਲ ਹੋ ਗਏ ਸੀਗੇ ਬਾਈ ਘਰੇ ਅਸੀਂ ਬਾਹਲਾ ਲੇਟ, ਕਿਉਂਕਿ ਕੰਮ ਬਾਹਲਾ ਸੀਗਾ ਘਰੇ, ਤੇ ਉਹਦੇ ਕਰਕੇ ਮੇਰੇ ਤੋਂ ਘਰੇ ਤਾਂ ਬਲੌਗਿੰਗ ਹੋਈ ਹੋਈ ਨਹੀਂ ਹੈਗੀ। ਸੋ ਤਾਂ ਕਰਕੇ ਸੌਰੀ ਗਾਇਸ। ਕੈਮਰਾ ਸਾਫ਼ ਕਰ ਲਈ ਖੜ ਜਾ। ਸਭ ਤੋਂ ਪਹਿਲਾ ਪ੍ਰਿੰਟ, ਠੀਕ ਹੈ, ਸਭ ਤੋਂ ਪਹਿਲਾ ਪ੍ਰਿੰਟ ਹੈਗਾ ਵਾਈਟ ਕਲਰ ਤੇ Pure Cotton ਆ ਬਾਈ, ਠੀਕ ਹੈ। ਤੇ ਇਹਦੇ ਵਿੱਚ ਦੇਖੋ ਅਲੱਗ-ਅਲੱਗ ਕਲਰ ਦੇ ਫਲਾਵਰ ਆ, ਠੀਕ ਹੈ, ਗੁਲਾਬ ਦੇ ਫੁੱਲ ਨੇ। ਤੁਸੀਂ ਇਹਦਾ ਕੋਟ ਸੈੱਟ ਵੀ ਬਣਾ ਸਕਦੇ ਹੋ, ਠੀਕ ਹੈ, ਇਹਦਾ ਨਾਰਮਲ ਸੂਟ ਵੀ ਬਣਾ ਸਕਦੇ ਹੋ। ਵੈਸੇ ਜੇ ਇਹਦਾ ਤੁਸੀਂ ਕੋਟ ਸੈੱਟ ਬਣਾਓਗੇ, ਠੀਕ ਆ, ਸ਼ਾਰਟ ਕੁੜਤੀ ਦੇ ਨਾਲ ਲੇਸਿਸ ਨਾਲ ਡਿਜ਼ਾਈਨ ਕਰਕੇ, ਤਾਂ ਇਹ ਤੁਹਾਡਾ ਸੂਟ ਬਹੁਤ ਸੋਹਣਾ ਰੈਡੀ ਹੋਊਗਾ। ਪਹਿਲਾ ਪ੍ਰਿੰਟ ਤੁਹਾਡਾ ਇਹ ਵਾਲਾ, ਠੀਕ ਹੈ ਜੀ। ਇਹਦਾ ਤੁਸੀਂ ਕੋਟ ਸੈੱਟ ਬਣਾ ਸਕਦੇ ਹੋ, ਜਿੱਦਾਂ ਮੈਂ ਆਹ ਬਣਾਇਆ ਸੀਗਾ, ਠੀਕ ਹੈ, ਸ਼ਾਰਟ ਸ਼ਰਟ ਦੇ ਨਾਲ ਆਹ ਵਾਲਾ ਕੋਟ ਸੈੱਟ ਬਣਾਇਆ ਸੀ। ਇਸੇ ਤਰੀਕੇ ਨਾਲ ਤੁਸੀਂ ਇਹਨੂੰ ਡਿਜ਼ਾਈਨ ਕਰ ਸਕਦੇ ਹੋ।
ਨੈਕਸਟ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਆ ਬਈ। ਕਾਫੀ ਸਾਰੀਆਂ ਕੁੜੀਆਂ ਨੇ ਮੈਨੂੰ ਡਿਮਾਂਡ ਵੀ ਕੀਤੀ ਸੀ ਵੀ ਦੀਦੀ, ਨਿੱਕੀ ਬੂਟੀ ਦੇ ਪ੍ਰਿੰਟ ਦੇ ਨਾਲ ਕੋਈ ਪਲੇਨ ਸਲਵਾਰ ਹੋਵੇ, ਜੇ ਤੁਹਾਡੇ ਕੋਲ ਆਊਗਾ ਜਰੂਰ ਦੱਸਿਓ। ਤਾਂ ਬਈ ਇਹ ਵਾਲਾ ਹੈਗਾ ਪਿਓਰ ਖਾਦੀ ਕਾਟਨ ਤੇ ਆ ਸਟੱਫ ਆਪਣੀ ਸ਼ਰਟ ਦਾ, ਬਿਲਕੁਲ ਬਰੀਕ ਬਰੀਕ ਜੇ ਵਿੱਚ ਫਲਾਵਰ ਨੇ, ਜਮਾ ਬਰੀਕ ਬਰੀਕ ਜੇ, ਨਾਲ ਪਲੇਨ ਸਲਵਾਰ ਆ Pure Cotton ਦੀ, ਠੀਕ ਹੈ। ਇਹ ਵੀ ਸੂਟ ਤੁਸੀਂ ਪ੍ਰੋਪਰ ਲੇਸਿਸ ਨਾਲ ਵੀ ਕਰਵਾ ਸਕਦੇ ਹੋ ਰੈਡੀ, ਆਪਣੇ ਤੋਂ ਅਨਸਟਿਚ ਲੈਣਾ ਉਹ ਤੁਹਾਡੀ ਮਰਜ਼ੀ ਆ। ਜੇ ਸਲਵਾਰ ਦੇ ਉੱਪਰ ਵਰਕ ਕਰਵਾਉਣਾ ਹੋਇਆ ਉਹ ਵੀ ਕਰਵਾ ਸਕਦੇ ਹੋ, ਜਿਹਦਾ ਕੋਟ ਸੈੱਟ ਬਣਾਉਣਾ ਉਹ ਬਣਾ ਸਕਦੇ ਹੋ, as you wish. Palazzo suit ਬਣਾਉਣਾ, ਫਰੋਕ ਸੂਟ ਬਣਾਉਣਾ, ਉਹ ਤੁਹਾਡੀ ਮਰਜ਼ੀ ਆ, ਠੀਕ ਹੈ ਜੀ। ਇੱਕ ਇਹ ਵਾਲਾ ਆਪਣੇ ਕੋਲ। Then ਇਸ ਤੋਂ ਬਾਅਦ ਇੱਕ ਬਹੁਤ ਹੀ ਪਿਆਰਾ ਜਿਹਾ ਸੂਟ ਤੁਸੀਂ ਆਪਣੀ ਮਦਰ ਲਈ ਵੀ ਲੈ ਸਕਦੇ ਹੋ। ਜੇ ਤੁਸੀਂ ਵੀ ਮੇਰੇ ਵਾਂਗੂ ਸੂਟ ਜਿਹੜਾ ਹੈਗਾ ਲਾਈਟ ਕਲਰ ਦਾ ਪਾਉਣੇ ਹੋ ਤਾਂ ਤੁਸੀਂ ਵੀ ਲੈ ਸਕਦੇ ਹੋ। Pure Cotton ਤੇ ਬਣਿਆ ਹੋਇਆ ਹੈਗਾ ਬਾਈ, ਠੀਕ ਹੈ। ਸਟੱਫ ਪੂਰਾ ਘੈਂਟ ਆ, ਸੌਫਟ ਸਟੱਫ ਆ ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਫਲਾਵਰ ਬਣੇ ਹੋਏ ਆ ਬਿਲਕੁਲ ਲਾਈਟ ਜਿਹੇ ਕਲਰ ਦੇ, ਬਹੁਤ ਸੋਹਣਾ ਪ੍ਰਿੰਟ ਆ ਤੇ ਨਾਲ ਇਹਦੇ ਆਹ ਵਾਲੀ ਹੈਗੀ ਆ ਸਲਵਾਰ, ਠੀਕ ਹੈ। ਜੇ ਤੁਸੀਂ ਸਲਵਾਰ ਤੇ ਵਰਕ ਕਰਵਾ ਕੇ ਫਿਰ ਡਿਜ਼ਾਈਨ ਕਰਾਉਣਾ ਸ਼ਰਟ ਦੇ ਨਾਲ, ਉਵੇਂ ਵੀ ਕਰਵਾ ਸਕਦੇ ਹੋ, ਠੀਕ ਹੈ। ਜਿੱਦਾਂ ਤੁਸੀਂ ਹੁਣ ਮੇਰਾ ਲੇਟੈਸਟ ਜਿਹੜਾ ਡਿਜ਼ਾਈਨ ਆ ਉਹ ਦੇਖਿਆ ਸੀ, ਬਾਟਮ ਦੇ ਉੱਪਰ ਵਰਕ ਕੀਤਾ ਹੋਇਆ ਸੀਗਾ, ਠੀਕ ਹੈ। ਜੇ ਤੁਸੀਂ ਸ਼ਰਟ ਦੇ ਉੱਪਰ ਕੋਈ ਵਰਕ ਕਰਵਾਉਣਾਗਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਉਹ ਤੁਹਾਡੀ ਚੁਆਇਸ ਆ, ਠੀਕ ਹੈ, ਤੁਸੀਂ ਕਿੱਦਾਂ ਰੈਡੀ ਕਰਵਾਉਣਾਗਾ। ਇਸ ਤੋਂ ਬਾਅਦ ਆਪਣੇ ਕੋਲ ਆ ਗਿਆ ਜੀ ਇੱਕ ਆਲ ਓਵਰ Pure Cotton ਦਾ ਸੂਟ, ਠੀਕ ਹੈ, ਸਕਾਈ ਕਲਰ ਦੇ ਵਿੱਚ। ਇਹਨੂੰ ਤੁਸੀਂ ਕੋਟ ਸੈੱਟ ਵੀ ਬਣਾ ਸਕਦੇ ਹੋ। ਜੇਕਰ ਤੁਸੀਂ ਕੋਟ ਸੈੱਟ ਨਹੀਂ ਬਣਾਉਣਾ, ਆਲ ਓਵਰ ਸੂਟ ਲੇਸਿਸ ਲਾ ਕੇ ਡਿਜ਼ਾਈਨ ਕਰਨਾ, ਤਾਂ ਤੁਸੀਂ ਲੇਸਿਸ ਲਗਾ ਕੇ ਵੀ ਡਿਜ਼ਾਈਨ ਕਰ ਸਕਦੇ ਹੋ। ਜੇ ਤੁਸੀਂ ਸਾਡੇ ਤੋਂ ਲੈਣਾ ਅਨਸਟਿਚ, ਆਪ ਹੀ ਸਟਿਚ ਕਰ ਲੈਂਦੇ ਹੋ, ਤਾਂ ਤੁਸੀਂ ਸਾਡੇ ਤੋਂ ਸੂਟ ਇਹ ਅਨਸਟਿਚ ਵੀ ਲੈ ਸਕਦੇ ਹੋ। ਨੈਕਸਟ ਦਾ ਜਿਹੜਾ ਹੈਗਾ ਮੈਂ ਤੁਹਾਨੂੰ ਗੱਲ ਕਰਾਂ ਬਈ, ਇੰਨਾ ਕੁ ਜ਼ਿਆਦਾ ਸੋਹਣਾ ਪ੍ਰਿੰਟ ਆ ਨਾ, ਜੇ ਤੁਸੀਂ ਕੋਟ ਸੈੱਟ ਬਣਾਉਣਾ, ਮਿੱਡੀ ਬਣਾਉਣੀ ਆ, ਠੀਕ ਹੈ, ਫਰੋਕ ਬਣਾਉਣੀ ਆ ਜਾਂ ਫੁੱਲ ਸੂਟ ਬਣਾਉਣਾਗਾ, ਉਹ ਚੁਆਇਸ ਤੁਹਾਡੀ ਆ। Pure Cotton ਦਾ ਜਿਹੜਾ ਹੈਗਾ ਬਈ ਇਹ ਸਟੱਫ ਆ, ਠੀਕ ਹੈ। ਧੋਤੇ ਤੋਂ ਨਾ ਤਾਂ ਮੈਂ ਮੈਂ ਜਿੰਨੇ ਇਹਦੇ ਸਟੱਫ ਯੂਜ਼ ਕੀਤੇ ਆ, ਦੇਖੋ ਤੁਹਾਡੇ ਕੋਲ ਪਹੁੰਚੂ ਪਤਾ ਨਹੀਂ ਹੈਗਾ, ਪਰ ਜਿੰਨੇ ਮੈਂ ਇਹ ਸਟੱਫ ਦੇ ਯੂਜ਼ ਕੀਤੇ ਆ ਸੂਟ, ਨਾ ਤਾਂ ਰੰਗ ਨਿਕਲਿਆ ਬਈ, ਠੀਕ ਹੈ, ਤੇ ਨਾ ਸ਼ਰਿੰਕ ਹੋਏ ਨੇ ਸੂਟ। ਬਾਕੀ ਅਸੀਂ ਤਾਂ ਬਾਈ ਵਾਸ਼ ਕਰਕੇ ਬਣਾਉਣੇ ਹੁੰਨੇ ਆ, ਤੁਸੀਂ ਵੀ ਵਾਸ਼ ਕਰਕੇ ਬਣਾਇਆ ਕਰੋ। ਆਹ ਵਾਲਾ ਪ੍ਰਿੰਟ ਆ ਬਾਈ ਬਹੁਤ ਸੋਹਣਾ, ਜੇ ਇਹਦੇ ਨਾਲ ਪਲੇਨ ਸਲਵਾਰ ਬਣਾ ਕੇ, ਠੀਕ ਆ, ਵਰਕ ਕਰਵਾ ਕੇ ਜਾਂ ਲੇਸਿਸ ਲਗਾ ਕੇ ਬਣਾਉਣਾ, ਉਹ ਤੁਹਾਡੀ ਚੁਆਇਸ ਆ, ਠੀਕ ਹੈ। ਜੇ ਤੁਹਾਨੂੰ ਇਦਾਂ ਲੱਗਦਾ ਵੀ ਅਸੀਂ ਡਿਜ਼ਾਈਨ ਇਹਨਾਂ ਤੇ ਕਿੱਦਾਂ ਕਰਾਂਗੇ ਤਾਂ ਪ੍ਰਿੰਟ ਚੂਜ਼ ਕਰ ਲਿਓ, ਡਿਜ਼ਾਈਨਿੰਗ ਤੁਹਾਨੂੰ ਮੈਂ ਦੱਸ ਦੂੰ ਵੀ ਕਿੱਦਾਂ ਦੀ ਕਰਨੀ ਆ ਨੈਕਸਟ ਵੀਡੀਓ ਦੇ ਵਿੱਚ, ਕਮੈਂਟ ਕਰ ਦਿਓ। ਪਰ ਇਸ ਤੋਂ ਬਾਅਦ ਬਾਈ ਕੁੜੀਆਂ ਦਾ favourite colour royal blue colour, ਠੀਕ ਹੈ, ਵੱਡੇ ਫਲਾਵਰ ਵਾਲਾ ਪ੍ਰਿੰਟ ਆ। ਅੱਜ ਕੱਲ੍ਹ ਜਿਹੜਾ ਹੈਗਾ ਸ਼ਾਰਟ ਸ਼ਰਟ ਦੇ ਨਾਲ ਕੁੜਤਾ ਸੂਟ ਆ ਜਿਹੜਾ, ਜਾਂ ਆਪਾਂ ਗੱਲ ਕਰੀਏ ਕੋਟ ਸੈੱਟ ਦੀ, ਉਹ ਬਹੁਤ ਡਿਮਾਂਡ ਦੇ ਵਿੱਚ ਚੱਲ ਰਿਹਾ, ਠੀਕ ਆ। ਡਿਜ਼ਾਈਨ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ ਤੇ ਇਹ ਵਾਲਾ ਤੁਸੀਂ ਆਹ ਵਾਲੇ ਪ੍ਰਿੰਟ ਤੇ ਵੀ ਬਣਵਾ ਸਕਦੇ ਹੋ ਸਾਡੇ ਤੋਂ ਜੇ ਬਣਵਾਉਣਾਗਾ, ਠੀਕ ਹੈ। ਪ੍ਰਾਈਸ ਮੈਂ ਤੁਹਾਨੂੰ WhatsApp ਕਰ ਦੂੰਗੀ, ਤੁਸੀਂ ਸਿਰਫ ਮੈਨੂੰ ਸਕਰੀਨਸ਼ਾਟ ਭੇਜਣਾਗਾ। Pure Cotton ਦਾ ਸਟੱਫ ਆ ਬਾਈ, ਦੇਖ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਆ, ਠੀਕ ਹੈ। ਇਹ ਵਾਲਾ ਪ੍ਰਿੰਟ ਵੀ ਆਪਣੇ ਕੋਲ ਅਵੇਲੇਬਲ ਹੈਗਾ। ਹੁਣ ਮੈਂ ਤੁਹਾਨੂੰ ਘੱਟੋ ਘੱਟ ਕਿੰਨੇ ਪ੍ਰਿੰਟ ਦਿਖਾ ਚੁੱਕੀ ਹਾਂ? ਇੱਕ, ਦੋ, ਤਿੰਨ, ਚਾਰ, ਪੰਜ ਤੇ ਇੱਕ ਛੇ, ਛੇ ਪ੍ਰਿੰਟ ਤੁਹਾਨੂੰ ਦਿਖਾਤੇ ਆ। ਸੱਤਵਾਂ ਪ੍ਰਿੰਟ ਬਹੁਤ ਹੀ ਪਿਆਰਾ ਕਲਰ, ਠੀਕ ਹੈ, ਜਿਹੜਾ ਕੁੜੀਆਂ ਦਾ ਫੇਵਰੇਟ ਕਲਰ ਆ। ਪੂਰਾ ਸੌਫਟ ਕਾਟਨ, Pure Cotton ਦਾ ਸਟੱਫ ਆ, ਠੀਕ ਹੈ। ਇਹਦੇ ਨਾਲ ਪਲੇਨ ਸਲਵਾਰ ਲਗਾਉਣੀ ਆ, ਚਿਕਨ ਦੀ ਸਲਵਾਰ ਲਗਾਉਣੀ ਆ, ਤੁਹਾਡੀ ਚੁਆਇਸ ਆ। ਡਿਜ਼ਾਈਨਿੰਗ ਕਰਵਾਉਣੀ ਆ ਸਾਡੇ ਤੋਂ ਕਰਵਾ ਸਕਦੇ ਹੋ, ਆਪ ਡਿਜ਼ਾਈਨਿੰਗ ਕਰਨੀ ਆ ਪਾਕਿਸਤਾਨੀ ਕੁੜਤੇ ਦੀ ਆਪ ਕਰ ਸਕਦੇ ਹੋ, ਤੁਹਾਡੀ ਚੁਆਇਸ ਆ। ਅਨਸਟਿਚ ਲੈਣਾ ਸਾਡੇ ਤੋਂ ਅਨਸਟਿਚ ਲੈ ਲਿਓ, ਕੱਲਾ ਫੈਬਰਿਕ, ਠੀਕ ਆ। ਬਹੁਤ ਹੀ ਸੋਹਣਾ ਪ੍ਰਿੰਟ ਆ, ਫਲੋਰੋ ਜਿਹਾ ਕਲਰ ਆ, ਤੁਸੀਂ ਦੇਖ ਸਕਦੇ ਹੋ ਕਿੰਨਾ ਨਿਓਨ ਜਿਹੀ ਸ਼ੇਡ ਆ, ਠੀਕ ਹੈ। ਜੇ ਕਿਸੇ ਨੇ ਵੀ ਲੈਣਾ ਇਹ ਇਹ ਪ੍ਰਿੰਟ ਵੀ ਆਪਣੇ ਤੋਂ ਲੈ ਸਕਦੇ ਹੋ। ਇਸ ਤੋਂ ਬਾਅਦ ਬਈ ਜਿਹੜਾ ਪ੍ਰਿੰਟ ਆ, ਇਹ ਸਾਡਾ ਸਾਰਿਆਂ ਦਾ ਹੀ ਫੇਵਰੇਟ ਪ੍ਰਿੰਟ ਆ, ਠੀਕ ਆ। Pure Cotton ਦੇ ਉੱਤੇ ਆ, ਵੱਡੇ ਫਲਾਵਰ ਦੇ ਵਿੱਚ ਆ, ਠੀਕ ਆ। ਯੈਲੋ ਕਲਰ, ਆਲਮੋਸਟ ਇਹ ਪ੍ਰਿੰਟ ਆ ਜਿਹੜਾ ਆਪਾਂ ਨੂੰ ਬਹੁਤ ਮੁਸ਼ਕਲ ਨਾਲ ਮਿਲਦਾ ਹੁੰਦਾਗਾ, ਕਿਉਂਕਿ ਕਾਫੀ ਸੋਹਣਾ ਪ੍ਰਿੰਟ ਆ। ਕਿਸੇ ਨੇ ਵੀ ਆਲ ਓਵਰ ਸੂਟ ਬਣਾਉਣਾਗਾ, ਠੀਕ ਆ, ਪਲੇਨ ਸਲਵਾਰ ਨਾਲ ਬਣਾਉਣਾਗਾ, ਉਹ ਤੁਹਾਡੀ ਚੁਆਇਸ ਆ। ਮਿੱਡੀ ਬਣਾਉਣੀ ਆ, ਉਹ ਤੁਹਾਡੀ ਚੁਆਇਸ। ਅਨਸਟਿਚ ਲੈਣਾ ਅਨਸਟਿਚ ਲੈ ਲਿਓ, ਮੇਰੇ ਤੋਂ ਡਿਜ਼ਾਈਨ ਕਰਵਾ ਕੇ ਸਟਿਚ ਕਰਨਾ ਉਵੇਂ ਕਰਵਾ ਲਿਓ, ਉਹ ਤੁਹਾਡੀ ਮਰਜ਼ੀ ਆ, ਠੀਕ ਹੈ। ਬਸ ਪ੍ਰਿੰਟ ਦੀ ਫੋਟੋ ਮੈਨੂੰ WhatsApp ਕਰ ਦਿਓ। ਕਲੋਜ਼ ਤੋਂ ਵੀ ਮੈਂ ਤੁਹਾਨੂੰ ਸਾਰੇ ਲਾਸਟ ਤੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕਲੋਜ਼ ਤੇ ਵੀ ਪ੍ਰਿੰਟ ਦਿਖਾਉਂਗੀ। ਕੇਰਾ ਮੈਂ ਫੈਬਰਿਕ ਬਾਰੇ ਜਾਣਕਾਰੀ ਦੇ ਰਹੀ ਹਾਂ, Pure Cotton ਆ, ਠੀਕ ਹੈ। ਤੇ ਇਹ ਸਾਰੇ ਸੂਟ ਆ ਜਿਹੜੇ ਵੱਡੇ ਪਣੇ ਦੇ ਹੋਣਗੇ, ਸਾਢੇ ਤਿੰਨ ਮੀਟਰ ਦਾ ਇਹ ਇੱਕ ਸੂਟ ਬਣਦਾ ਗਾ, ਠੀਕ ਹੈ। ਹੋਰ ਵੀ ਹੈਗੇ ਆਪਣੇ ਕੋਲ, ਤੁਹਾਨੂੰ ਮੈਂ ਉਹ ਵੀ ਦਿਖਾਉਣੀ ਆ, ਵੇਟ ਕਰੋ।
ਮੈਨੂੰ ਦੇ ਪੁੱਤ ਬੈਟ ਦੇ, ਬੈਟ ਯਾਰ, ਬੈਟ ਦੇ ਪਾਪਾ ਨੂੰ।
ਹਾਂਜੀ, ਇਹ ਜਿੰਨੇ ਵੀ ਪ੍ਰਿੰਟ ਆ ਮੈਂ ਆਪਦੇ ਵਾਸਤੇ ਲਿਆਉਣੀ ਹੁੰਨੀ ਆ ਹਮੇਸ਼ਾ, ਵੀ ਮੈਂ ਆਪ ਡਿਜ਼ਾਈਨ ਕਰਨੇ ਹੁੰਨੇ ਆ। ਬਟ ਗੱਲ ਕੀ ਆ ਵੀ ਇਹ ਪ੍ਰਿੰਟ ਆ ਜਿਹੜਾ ਇਹ ਨਾ ਸਟਾਕ ਥੋੜਾ ਮਿਲਦਾ ਗਾ ਗਾਇਸ, ਤਾਂ ਉਹਦੇ ਕਰਕੇ ਫਿਰ ਮੇਰੇ ਕੋਲ ਜਿਹੜਾ ਆਰਡਰ ਆ ਬਈ ਉਹ ਜ਼ਿਆਦਾ ਹੁੰਦਾਗਾ, ਜ਼ਿਆਦਾ ਸੂਟਾਂ ਦਾ ਹੁੰਦਾਗਾ। ਤਾਂ ਕਰਕੇ ਫਿਰ ਮੈਨੂੰ ਇਦਾਂ ਗਾ ਵੀ ਜਿਹੜੇ ਪ੍ਰਿੰਟ ਮੈਂ ਆਪਦੀ ਮਰਜ਼ੀ ਦੇ ਪਸੰਦ ਕਰਕੇ ਲਿਆਉਣੀ ਆ, ਤੁਹਾਨੂੰ ਵੀ ਉਹੀ ਪਸੰਦ ਆਉਂਦੇ ਆ, ਠੀਕ ਹੈ। ਤੇ ਇਸ ਤੋਂ ਬਾਅਦ ਬਈ ਆ ਪਿੰਕ ਕਲਰ ਦਾ ਆ ਗਿਆ, ਮਜੈਂਟਾ ਕਲਰ, ਨਾ ਕਲਰ ਨਿਕਲੇ ਬਈ, ਠੀਕ ਆ, ਨਾ ਸ਼ਰਿੰਕ ਹੋਵੇ। ਸੂਟ ਦੇਖੋ ਤੁਸੀਂ, ਬਟ ਆਪਾਂ ਕੱਪੜੇ ਦੇ ਵਿੱਚ ਨਹੀਂ ਵੜੇ ਹੋਏ ਬਈ। ਕਈ ਵਾਰ ਕਿਸੇ ਥਾਨ 'ਚ ਕਿਹੋ ਜਿਹਾ ਕੱਪੜਾ ਆ ਜਾਂਦਾ ਹੁੰਦਾ, ਪਰ ਜਿੰਨਾ ਮੈਂ ਯੂਜ਼ ਕੀਤਾ ਉਹਦੇ ਵਿੱਚ ਸਾਰਾ ਸਹੀ ਨਿਕਲਿਆ। ਇਹ ਵੀ ਬਹੁਤ ਸੋਹਣਾ ਤਿਆਰ ਹੋਊਗਾ, ਕੋਟ ਸੈੱਟ ਕਮਾਲ ਦਾ ਹੀ ਤਿਆਰ ਹੋਊਗਾ। ਕਿਸੇ ਨੇ ਵੀ ਕਰਵਾਉਣਾ ਹੋਇਆ ਵਿਦਆਊਟ ਦੁਪੱਟੇ ਤੋਂ, ਬੜਾ ਪਿਆਰਾ ਜਿਹਾ ਸੂਟ ਬਣੂਗਾ, ਠੀਕ ਹੈ। ਲੇਸਿਸ ਨਾਲ ਤਿਆਰ ਕਰਨਾ, ਵਾਈਟ ਲੇਸਿਸ ਨਾਲ ਵੀ ਬਹੁਤ ਸੋਹਣਾ ਹੋਊਗਾ। ਇਸ ਤੋਂ ਬਾਅਦ ਨਿੱਕੀ ਬੂਟੀ ਦੀ ਬੜੀ ਡਿਮਾਂਡ ਹੁੰਦੀ ਹੈਗੀ। ਆਹ ਵਾਲਾ ਆ ਗਿਆ ਡਾਰਕ ਨੇਵੀ ਬਲੂ ਦੇ ਵਿੱਚ, ਕਾਲਸਾ ਵਾਲਾ ਬਲੂ ਜਿਹਨੂੰ ਕਹਿ ਦਿੰਦੇ ਆ, ਬਰੀਕ ਪ੍ਰਿੰਟ ਵਾਲਾ, ਠੀਕ ਆ। ਬਹੁਤ ਸੋਹਣਾ ਸਟੱਫ ਆ Pure Cotton ਦਾ। ਤੁਹਾਨੂੰ ਇਹਦੀ ਕੰਨੀ ਦੇ ਉੱਪਰ ਵੀ ਲਿਖਿਆ ਮਿਲੂਗਾ ਹੰਡਰਡ ਪਰਸੈਂਟ ਕਾਟਨ, ਠੀਕ ਆ, ਹੰਡਰਡ ਪਰਸੈਂਟ ਕਾਟਨ ਤੇ ਬਹੁਤ ਹੀ ਰਿਚ ਕੁਆਲਿਟੀ ਦਾ ਜਿਹੜਾ ਕੱਪੜਾ ਗਾ। ਕਿਸੇ ਨੇ ਵੀ ਇਹ ਵਾਲੇ ਪ੍ਰਿੰਟ ਦੇ ਵਿੱਚੋਂ ਕੋਈ ਵੀ ਸੂਟ ਬਾਏ ਕਰਨਾ, ਮੈਨੂੰ ਡਾਇਰੈਕਟ ਮੈਸੇਜ ਕਰ ਦਿਓ, ਠੀਕ ਹੈ, WhatsApp ਤੇ ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ, six two eight three one double seven one seven zero। ਇਹਦੇ ਉੱਪਰ ਤੁਸੀਂ ਸਕਰੀਨਸ਼ਾਟ ਭੇਜਣਾ ਪ੍ਰਿੰਟ ਦਾ ਤੇ ਆਪਣਾ ਆਰਡਰ ਬੁੱਕ ਕਰਾਉਣਾ। ਜਿਹਨੇ ਸਟਿਚ ਕਰਵਾਉਣਾ, ਸਟਿਚ ਕਰਵਾ ਸਕਦੇ ਹੋ, ਅਨਸਟਿਚ ਲੈਣਾ, ਅਨਸਟਿਚ ਕਰਵਾ ਸਕਦੇ ਹੋ। ਡਿਜ਼ਾਈਨ ਜਿਹਨੇ ਸਟਿਚ ਕਰਾਉਣਾ ਹੋਇਆ, ਪੁੱਛ ਸਕਦੇ ਹੋ ਵੀ ਜੇ ਕਿੱਦਾਂ ਦੀ ਡਿਜ਼ਾਈਨਿੰਗ ਕਰੋਗੇ, ਫਿਰ ਉਦਾਂ ਦੀ ਡਿਜ਼ਾਈਨਿੰਗ ਦੱਸ ਕੇ ਆਪਾਂ ਉਦਾਂ ਦੀ ਹੀ ਕਰਾਂਗੇ, ਠੀਕ ਹੈ। ਉਹ ਤੁਹਾਡੀ ਚੁਆਇਸ ਆ ਵੀ ਤੁਸੀਂ ਕਿੱਦਾਂ ਰੈਡੀ ਕਰਵਾਉਣਾ। ਕੋਈ ਹੋਰ ਪ੍ਰਿੰਟ ਤਾਂ ਨਹੀਂ ਹੈਗਾ ਦਿਖਾਉਣ ਵਾਲਾ ਰਾਜੇ? ਨਹੀਂ ਹੈ ਨਾ? ਬਰੀਕ ਬੂਟੀ ਵਾਲੇ ਸਾਰੇ ਸਾਂਭਤੇ ਸੀਗੇ ਵਾਈਟ ਕਲਰ ਦੇ। ਹੂੰ ਇੱਕ ਸੂਟ ਰਹਿ ਗਿਆ ਦਿਖਾਉਣ ਵਾਲਾ, ਵੇਟ ਕਰੋ।
ਇਹ ਇੰਨਾ ਖਲਾਰਾ ਹੋਇਆ ਬਾਈ ਉੱਥੇ।
ਇਹ ਅਸੀਂ ਸੈੱਟ ਕਰ ਰਹੇ ਹਾਂ ਅੱਜ ਕੀ।
ਇੱਕ ਵਜੇ ਦੇ ਲੱਗੇ ਹੋਏ ਆ।
ਉਹ ਸੈੱਟ ਤਾਂ ਹੋਇਆ ਨਹੀਂ ਫਿਰ।
ਉਹ ਇੰਨਾ ਕੁ ਸੈੱਟ ਕਰਤਾ।
ਹਾਂਜੀ, ਇੱਕ ਪ੍ਰਿੰਟ ਆ ਕਿਸੇ ਨੇ ਆਪਣੀ ਮਦਰ ਲਈ ਲੈਣਾ ਬਾਈ, ਲੈ ਸਕਦੇ ਹੋ। All over suit, plain salwar ਇਹਦੇ ਨਾਲ ਆਹ ਵਾਲੇ ਕਲਰ ਦੀ, ਠੀਕ ਹੈ। ਆਹ ਵਾਲਾ ਪ੍ਰਿੰਟ ਆ, ਇਹ ਵੀ Pure Cotton ਤੇ ਆ, ਠੀਕ ਹੈ। ਇਸ ਤੋਂ ਬਾਅਦ ਇਹਦੇ ਨਾਲ ਤੁਸੀਂ ਜਿਵੇਂ ਆਹ ਗਾ ਆਪਣੇ ਕੋਲ, ਇਹਦੇ ਨਾਲ ਤੁਸੀਂ ਕਰੀਮ ਸਲਵਾਰ ਲਗਵਾ ਸਕਦੇ ਹੋ, Pure Cotton ਦਾ ਇਹ ਵੀ, ਠੀਕ ਹੈ। ਇੱਕ ਪ੍ਰਿੰਟ ਆਪਣੇ ਕੋਲ ਇਹ ਹੈਗਾ, ਬਹੁਤ ਸੋਹਣਾ ਪ੍ਰਿੰਟ ਆ। ਦੇ ਜੇ ਆਪਾਂ ਇਹਨੂੰ ਡਿਜ਼ਾਈਨ ਕਰਕੇ ਸੂਟ ਬਣਾਵਾਂਗੇ ਤਾਂ ਮੈਂ ਕਹਿਣੀ ਆ ਮਹਿੰਗੇ ਤੋਂ ਮਹਿੰਗੇ ਸੂਟ ਨੂੰ ਵੀ ਮਾਤ ਪਾਉਂਦਾ ਹੁੰਦਾ ਸਿੰਪਲ ਸੂਟ, ਠੀਕ ਹੈ। ਤੇ ਇਸ ਤੋਂ ਬਾਅਦ ਇੱਕ ਪ੍ਰਿੰਟ ਆ ਗਿਆ ਆਹ ਵਾਲਾ ਬਾਈ, ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਆ, ਖਿੰਡਵੇਂ ਜਿਹੇ ਰੰਗ ਨੇ ਇਹਦੇ ਵਿੱਚ, ਠੀਕ ਹੈ। ਆ ਰਹੇ ਇਹ ਸਾਰੇ ਪ੍ਰਿੰਟ ਆਪਣੇ। ਕਿਸੇ ਨੇ ਵੀ ਇਹਨਾਂ ਦੇ ਵਿੱਚੋਂ ਕੋਈ ਵੀ ਪ੍ਰਿੰਟ ਲੈਣਾਗਾ, ਮੈਨੂੰ ਡਾਇਰੈਕਟ ਮੈਸੇਜ ਕਰ ਦਿਓ, ਸਕਰੀਨਸ਼ਾਟ ਭੇਜ ਦਿਓ, ਠੀਕ ਹੈ। ਪੇਮੈਂਟ ਐਡਵਾਂਸ, ਫਿਰ ਤੁਹਾਡੇ ਐਡਰੈਸ ਦੇ ਉੱਤੇ ਸੂਟ ਪਹੁੰਚ ਜੂਗਾ। ਲਓ ਜੀ, ਪਹਿਲਾ ਪ੍ਰਿੰਟ ਆਹ ਵਾਲਾ ਗਾ ਜੀ। ਸੈਕੰਡ ਪ੍ਰਿੰਟ ਮੈਂ ਤੁਹਾਨੂੰ ਆਹ ਵਾਲਾ ਦਿਖਾਇਆ ਸੀ ਜੀ।
ਕੀ ਬਣਿਆ?
ਥਰਡ ਪ੍ਰਿੰਟ ਮੈਂ ਤੁਹਾਨੂੰ ਆਹ ਵਾਲਾ ਦਿਖਾਇਆ ਹੈਗਾ ਜੀ, ਇਹਦੇ ਨਾਲ ਇਦਾਂ ਦੀ ਸਲਵਾਰ ਵੀ ਮਿਲ ਜੂਗੀ। ਫੋਰਥ ਪ੍ਰਿੰਟ ਆਹ ਵਾਲਾ ਹੈਗਾ ਜੀ। ਆਹ ਵਾਲਾ ਮਜੈਂਟਾ ਕਲਰ ਦਾ ਪ੍ਰਿੰਟ ਆ ਗਿਆ ਜੀ।
ਆਹ ਵਾਲਾ ਆ ਗਿਆ ਯੈਲੋ ਕਲਰ ਦਾ ਪ੍ਰਿੰਟ ਜੀ, ਵਾਈਟ। ਆਹ ਵਾਲਾ ਆ ਗਿਆ ਜੀ ਫਲੋਰੋ ਕਲਰ।
ਉਹਨੂੰ ਫੋਨ ਲਾ ਕੇ ਯਾਰ, ਕਹਿੰਦੇ ਵੀ ਇਹ ਦੱਸਿਆ ਨਹੀਂ।
ਆਹ ਵਾਲਾ ਆ ਗਿਆ ਜੀ ਰਾਇਲ ਬਲੂ ਕਲਰ। ਆ ਗਿਆ ਜੀ ਵਾਈਟ ਕਲਰ, ਬਹੁਤ ਹੀ ਸੋਹਣਾ ਪ੍ਰਿੰਟ ਆ। ਆਹ ਸਕਾਈ ਬਲੂ ਆ ਗਿਆ ਜੀ ਕਲਰ। ਆਹ ਵਾਲੀ ਸਲਵਾਰ ਆ ਗਈ ਜੀ ਇਹਦੇ ਨਾਲ, ਆਹ ਵਾਲੀ ਸ਼ਰਟ ਹੈ।
ਕੋਈ ਨਾ, ਕਹਿੰਦੇ ਆਪਾਂ ਕਰਾਂਗੇ ਹੱਲ।
ਆਹ ਵਾਲੀ ਸ਼ਰਟ ਆ ਗਈ ਜੀ ਖਾਦੀ ਦੇ ਵਿੱਚ, ਆਹ ਵਾਲੀ ਇਹਦੇ ਨਾਲ ਸਲਵਾਰ ਹੈ। ਨੈਕਸਟ ਆਹ ਵਾਲਾ ਪ੍ਰਿੰਟ ਆ ਗਿਆ ਜੀ, ਠੀਕ ਹੈ, ਬਹੁਤ ਸੋਹਣਾ ਪ੍ਰਿੰਟ ਆ ਵਾਈਟ ਕਲਰ ਤੇ।
ਅਰੇ ਪਤਾ ਤੂੰ ਮੈਂ ਲੈਣਾ ਮਾ ਆਜਾ।
ਆਹ ਵਾਲੇ ਸਾਰੇ ਪ੍ਰਿੰਟ। ਲਓ ਬਈ, ਅੱਜ ਆਹ ਪ੍ਰਿੰਟ ਮੈਂ ਤੁਹਾਨੂੰ ਸਾਰੇ ਦਿਖਾਤੇ ਬਾਈ, ਜਿਹਨੇ ਜਿਹੜਾ ਆਰਡਰ ਕਰਨਾ ਗਾ ਨਾ ਕਰ ਦਿਓ ਬਸ ਹੁਣ, ਠੀਕ ਹੈ। ਖਲਾਰੇ ਹੀ ਬਹੁਤ ਸਾਡੇ ਬਹੁਤ ਪਿਆ ਪਿਆ, ਅੱਜ ਅਸੀਂ ਸੈਟਿੰਗ ਮੈਟਿੰਗ ਕਰੀ ਜਾਂਦੇ ਆ ਆਪਦੇ ਬੁਟੀਕ ਦੀ। ਇਧਰ ਇਹ ਦੋਨੇ ਲੜੀ ਜਾਂਦੀਆਂ ਨੇ, ਦੇਖ ਲਓ। ਉਹ ਕਹਿੰਦੀ ਵੀ ਮੈਂ ਕੱਪੜੇ ਸੰਭਾਲਣੇ ਨੇ, ਇਹ ਕਹਿੰਦੀ ਵੀ ਰਿੱਕੀ ਮੈਂ ਕੱਪੜੇ ਸੰਭਾਲਣੇ ਨੇ। ਮੈਂ ਕਿਹਾ ਵੀ ਤੁਸੀਂ ਲੜੋ ਨਾ, ਠੀਕ ਆ, ਵੀ ਕੋਈ ਗੱਲ ਨਹੀਂ, ਇੱਕ ਦਿਨ ਇੱਕ ਜਾਣੀ ਕੰਮ ਕਰ ਲਓ, ਦੂਜੇ ਦਿਨ ਦੂਜੀ ਕਰ ਲੂਗੀ।
ਅਸੀਂ ਲੜ ਨਹੀਂ ਰਹੇ। ਅਸੀਂ ਲੜ ਨਹੀਂ ਰਹੇ।
ਤੇ ਹੋਰ ਫਿਰ ਲੜ ਹੀ ਰਹੇ ਹੋ ਤੁਸੀਂ?
ਨਹੀਂ, ਅਸੀਂ ਅਸੀਂ ਸਲਾਹ ਕਰ ਰਹੇ ਹਾਂ ਵੀ ਇਸ ਕੰਮ ਛੱਡ ਕੇ ਚੱਲ ਜੀ।
ਨਹੀਂ ਕਿਉਂ? ਵਾਹ ਵਾਹ ਵਾਹ, ਵੈਰੀ ਫਨੀ। ਸਾਂਭ ਦੋ ਕੇਰਾਂ A to Z ਕੱਪੜਾ ਲੀੜਾ। ਹੋਰ ਕੀ ਹੁਣ? ਆ ਦੇਖੋ ਜੋ ਯਾਰ, ਮੰਮਾ ਕਿਹੜਾ ਸੂਟ ਬਣਾਉਣ, ਦੱਸੋ ਦੱਸੋ ਮੰਮਾ ਕਿਹੜਾ ਸੂਟ ਬਣਾਉਣ? ਆਹ ਬਣਾ ਲਈਏ ਕਿ ਆਹ ਬਣਾ ਲਈਏ? ਹਾਂਜੀ, ਕਿਉਂ, ਕਾਹਦਾ ਮਿਸ਼ਨ ਫੇਲ ਹੋ ਗਿਆ ਤੇਰਾ? ਕੰਮ ਕਰ ਲੋ ਕੰਮ, ਫੋਨ ਨੇ ਤਾਂ ਖਹਿੜਾ ਨਹੀਂ ਛੱਡਣਾ ਤੁਹਾਡਾ ਸਾਰੀ ਜ਼ਿੰਦਗੀ। ਕੰਮ ਹੀ ਕੰਮ ਆਊਗਾ ਭਾਈ ਕੁੜੀਓ, ਕੰਮ ਹੀ ਕੰਮ ਆਊਗਾ।
ਦੋ ਤਿੰਨ ਸਾਲ ਹੀ, ਇਸ ਤੋਂ ਬਾਅਦ ਕੰਮ ਹੀ ਹੈ ਫਿਰ।
ਲੋ ਬਈ ਭੈਣੋ, ਕਿੱਦਣ ਦੇ ਤੁਸੀਂ ਕਹਿ ਰਹੇ ਸੀਗੇ, ਹੁਣ ਪ੍ਰਿੰਟ ਆਪਾਂ ਸ਼ੋਅ ਕਰਤੇ ਤੁਹਾਨੂੰ, ਕੱਲਾ ਕੱਲਾ ਪ੍ਰਿੰਟ ਮੈਂ ਤੁਹਾਨੂੰ ਦਿਖਾਤਾ, ਠੀਕ ਹੈ। ਤੇ ਬਾਕੀ ਇਦਾਂ ਵੀ ਦਿਖਾ ਦਿੰਨੀ ਆ ਮੈਂ, ਦੇਖੋ। ਵੈਸੇ ਤਾਂ ਮੈਂ ਕੱਲਾ ਕੱਲਾ ਪ੍ਰਿੰਟ ਤੁਹਾਨੂੰ ਪ੍ਰੋਪਰ ਦਿਖਾਤਾ, ਠੀਕ ਆ, ਤੇ ਫੈਬਰਿਕ ਵੀ ਮੈਂ ਦੱਸਤਾ। ਇਧਰੋਂ ਸਾਡੀ ਕੁੜੀ ਆ ਗਈ ਕੰਮ ਤੇ, ਠੀਕ ਆ, ਕੰਮ ਤੋਂ ਆਏ ਆ, ਕੰਮ ਤੇ ਚੱਲੇ ਆ, ਬਸ ਦੋ ਹੀ ਗੱਲਾਂ ਨੇ, ਹੈਨਾ? ਸਹੀ ਗੱਲ ਆ ਨਾ? ਚਲੋ ਬਈ ਆਹ ਦੇਖੋ, ਤੇ ਆਪਾਂ ਹੁਣ ਪ੍ਰਿੰਟ ਆ ਜਿਹੜੇ ਇਹ ਇਕੱਠੇ ਕਰਕੇ ਸਾਂਭ ਦਈਏ ਭਾਈ, ਇਹਨਾਂ ਨੂੰ ਇਕੱਠੇ ਕਰ ਦੋ। ਬਸ ਕਰੋ, ਖਿੜਖਿੜ ਕਰਨਾ ਬੰਦ ਕਰ ਦੋ, ਦੰਦ ਕੱਢਣੇ, ਕੰਮ ਦੀ ਗੱਲ ਕਰ ਲੋ ਕੋਈ।
ਬਾਬਲਾ, ਇਹ ਜ਼ਾਲਮ ਦੁਨੀਆ ਹੱਸਣ ਵੀ ਨਹੀਂ ਦਿੰਦੀ।
ਬਾਬਲਾ ਇਹ ਜ਼ਾਲਮ ਦੁਨੀਆ ਹੱਸਣ ਵੀ ਨਹੀਂ ਦਿੰਦੀ, ਦੇਖ ਲੈ ਰਿੱਕੀ, ਆਪਾਂ ਜ਼ਾਲਮ ਦੁਨੀਆ ਗੀ।
ਮੈਂ ਤਾਂ ਬਾਬਲ ਆਪਦੇ ਬਾਬਲ ਨੂੰ ਦੱਸਿਆ।
ਅੱਛਾ, ਦੇਖ ਲੈ।
Time pass.
Time pass ਕਰਨੇ ਆਤੇ ਹੈਂ ਲੋਗ, ਟਾਈਮ ਪਾਸ।
ਵੀ ਟਾਈਮ ਹੋਣ ਵਾਲਾ ਵੀ ਚੱਲਣ ਵਾਲਾ ਬਸ।
ਵੀ ਚੱਲਣ ਵਾਲਾ ਬਸ, ਹਾਂ ਹੈ
ਟਾਈਮ ਪਾਸ।
ਖੁਸ਼ ਹੋ ਰਹੀ ਹੈ ਵੀ ਘਰੇ ਜਾਂਦਾ ਟਾਈਮ।
ਵੀ ਘਰੇ ਜਾਣ ਦਾ ਟਾਈਮ ਹੋ ਗਿਆ। ਇੱਧਰ ਵਿਚਾਰੀ ਨਿਰਾਸ਼ ਹੋ ਗਈ ਵੀ ਕੰਮ ਤੇ ਆਉਣ ਦਾ ਟਾਈਮ ਹੋ ਗਿਆ, ਕਿ ਖੁਸ਼ ਹੋ ਕੇ ਆਈ ਆ।
ਖੁਸ਼ ਹੋ ਕੇ ਆਉਣੀ ਹੁੰਦੀ ਆ ਮੈਂ ਤਾਂ।
ਆਹ ਪ੍ਰਿੰਟ ਪੁੱਤ ਆਪਾਂ ਸੇਲ ਵਾਸਤੇ ਲਾਤੀ, ਵੇਚਣ ਵਾਸਤੇ। ਆਹ ਸਾਰੇ ਪ੍ਰਿੰਟ, ਆਹ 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 ਵਾਲਾ, ਆਹ ਵਾਲਾ, ਕਿੰਨੇ ਪ੍ਰਿੰਟ ਹੋਏ? ਇੱਕ ਮਿੰਟ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ, ਤੇਰਾਂ ਨੇ, ਤੇਰਾਂ ਪ੍ਰਿੰਟਡ ਸੂਟ ਸੀਗੇ ਅੱਜ ਜਿਹੜੇ ਆਪਾਂ ਲਗਾਤੇ।
ਠੀਕ ਆ, ਫਿਰ ਕਿਸੇ ਨੇ ਵੈਸੇ ਲੈਣੇ ਹੋਏ ਲੈ ਲੈਣਗੇ। ਇੱਕ ਵੈਸੇ ਫਲੋਰੋ ਜਾਂ ਪ੍ਰਿੰਟ ਹੋਰ ਵੀ ਪਿਆ। ਮੈਨੂੰ ਪਹਿਲਾਂ ਆਏ ਆ ਵੀ ਆਪ ਆਹ ਸੇਲ ਕਰ ਦਈਏ ਹਨਾ, ਦੂਜੀ ਆਪਾਂ ਬਾਅਦ ਚ ਲਗਾ ਦਾਂਗੇ।
ਪਹਿਲਾਂ ਆ ਕਰ।
ਕਿਹੜਾ ਪਹਿਲਾਂ ਆਪਾਂ ਆਹ ਸੇਲ ਕਰ ਦਿੰਨੇ ਆ। ਆਹ ਚੀਜ਼ ਆ, ਪਹਿਲਾਂ ਆਪਾਂ ਆਹ ਸੇਲ ਕਰ ਦਈਏ, ਫਿਰ ਆਪਾਂ ਦੂਸਰੇ ਬਾਅਦ ਚ ਉਹ ਕਰ ਲਾਂਗੇ। ਇਹਨਾਂ ਦੀ ਗਗਨ ਤੈਅ ਮਾਰ ਕੇ ਰੱਖਦੇ ਯਾਰ। ਬਾਕੀ ਬਈ ਜਿਹਨੇ ਆਰਡਰ ਕਰਨਾ ਹੋਇਆ, ਤੁਹਾਨੂੰ ਮੈਂ ਦੱਸਤਾ ਆਰਡਰ ਦੀ ਡਿਟੇਲ ਪ੍ਰੋਪਰ, ਠੀਕ ਆ?
ਆ ਵੀ Sale ਤੇ ਆ।
ਆਪਣੇ WhatsApp number. ਹਾਂ, ਇਹ ਵੀ ਲਗਾਤਾ।
ਤੇਰੇ ਮੈਨੂੰ ਦੇ।
ਇਹ ਨਹੀਂ ਅਸੀਂ ਦਿੰਦੇ ਵੀਰੇ ਕਿਸੇ ਨੂੰ।
ਚੱਕ ਕੇ ਲੈ ਲੂੰਗੀ।
ਇਹ ਤਾਂ ਕਲਾਇੰਟਸ ਤੁਹਾਡੇ ਵਾਸਤੇ ਹੈ ਕਲਾਇੰਟੋ, ਇਹ ਇਹਨਾਂ ਵਾਸਤੇ ਨਹੀਂ ਹੈਗਾ।
ਇਹ ਸੂਟ ਬੁੱਕ ਹੋ ਚੁੱਕਿਆ ਵਾ।
ਇਹ ਸਾ ਇਹ ਨਹੀਂ, ਇਹ ਸੂਟ ਮੇਰੇ ਕਸਟਮਰਾਂ ਵਾਸਤੇ ਨੇ ਸਾਰੇ ਸੂਟ।
ਇਹ ਸੂਟ ਦਾ ਕੋਈ ਆਰਡਰ ਨਾ ਦੇਵੇ।
ਤੁਹਾਡੇ ਵਾਸਤੇ ਕੋਈ ਸੂਟ ਨਹੀਂ ਮਿਸ ਗਗਨ।
ਇਹ ਸੂਟ ਨਹੀਂ, ਇਹ ਸੂਟ ਬੁੱਕ ਹੋ ਚੁੱਕਿਆ ਹੈ, ਕਿਰਪਾ ਕਰਕੇ ਇਹਦਾ ਆਰਡਰ ਨਾ ਕੀਤਾ ਜਾਵੇ।
ਨਹੀਂ ਨਹੀਂ ਜੀ, ਨਹੀਂ ਜੀ। ਆ, ਹਾਂਜੀ ਗਾਈਜ਼, ਵੀਰਪਾਲ ਕੌਰ ਕਹਿ ਰਹੀ ਆ ਵੀ ਮੈਂ ਗਰਮੀ ਦੇ ਵਿੱਚ ਆਹ ਰੰਗ ਪਾ ਕੇ ਆਊਟਲੈਟ ਜਾਣਾਗਾ, ਉੱਥੇ ਫੋਟੋ ਵੀਡੀਓ ਸ਼ੂਟ ਕਰਕੇ ਆਉਣੀਆਂ ਨੇ। ਜਰੂਰ ਕਮੈਂਟ ਕਰਕੇ ਦੱਸਿਓ ਵੀ ਵੀਰਪਾਲ ਦੇ ਤੋਤੀਆ ਰੰਗ ਕਿਵੇਂ ਲੱਗੂਗਾ। ਗਗਨ ਨੇ ਤਾਂ ਕਹਿਤਾ ਵੀ ਤੋਤੀ ਬਣੀ ਬੈਠੀ ਆ, ਤੇ ਤੁਸੀਂ ਦੱਸ ਦਿਓ ਵੀ ਵੀਰਪਾਲ ਤੋਤੀ ਤੋਤੀ ਲੱਗ ਰਹੀ ਆ ਤੇ ਉਹ ਸੂਟ ਇਹ ਸਮਾ ਸਕਦੀ ਆ। ਬਸ ਇਹ ਦੱਸ ਦਿਓ ਮੈਨੂੰ, ਹੈ ਕਿ ਨਹੀਂ ਗਗਨ?
ਹਾਂ।
ਲਓ ਬਈ ਮਿੱਤਰੋ, ਇਹ ਸੀਗਾ ਅੱਜ ਦਾ ਵਲੌਗ। ਸਾਰਿਆਂ ਨੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗਿਆ। ਮਿਲਦੇ ਆ ਕੱਲ ਨੂੰ ਨੈਕਸਟ ਵਲੌਗ ਦੇ ਵਿੱਚ, ਠੀਕ ਹੈ? ਤਦ ਤੱਕ ਲਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਖੁਸ਼ ਰਹੋ ਸਾਰੇ ਜਾਣੇ।
ਆ ਵੀ ਆ।
ਯੈਸ ਮੇਮ ਸਾਹਿਬ।